ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhima channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਮੈਨੂੰ ਅੱਜ ਸਬਜ਼ੀ ਨੂੰ ਹੋ ਗਿਆ ਇੱਕ ਵੇਲਾ, ਤੇ ਸਬਜ਼ੀ ਧਰਨੀ ਆਪਾਂ ਨੇ ਗਾਜਰ, ਮਟਰ, ਆਲੂ। ਤੇ ਮਟਰ ਕੱਢਣ ਨੂੰ ਲੱਗੂ ਆਪਾਂ ਨੂੰ ਟਾਈਮ, ਤੇ ਮੈਂ ਤੁਹਾਨੂੰ ਹੁਣ ਦੱਸਦੀ ਹਾਂ ਕਿਸ ਤਰੀਕੇ ਨਾਲ ਮਟਰ ਕੱਢੂੰਗੀ ਮੈਂ। ਤੇ ਮਟਰ ਸਿਰਫ ਦੋ ਮਿੰਟਾਂ ਦੇ ਵਿੱਚ ਆਪਣੇ ਕਿਲੋ ਮਟਰ ਨਿਕਲ ਜਾਣਗੇ। ਲੋ ਜੀ, ਚਲੋ ਜੀ, ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ, ਮਟਰ ਕੱਢਦੇ ਹਾਂ ਜਾ ਕੇ। ਤੇ ਕਿਸ ਤਰ੍ਹਾਂ ਮਟਰ ਕੱਢਾਂਗੇ, ਬਿਲਕੁਲ ਸੌਖਾ ਤਰੀਕਾ। ਤੇ ਇਹ ਨੇ ਜੀ ਆਪਣੇ ਮਟਰ, ਹਨਾ, ਮੈਂ ਕਿਹਾ ਕੱਢਣ ਨੂੰ ਟਾਈਮ ਲੱਗੂ, ਇਹਨੂੰ ਸੌਖੇ ਤਰੀਕੇ ਨਾਲ ਕੱਢਦੇ ਆ। ਤੇ ਲੋ ਜੀ, ਇੱਧਰ ਆਪਾਂ ਲਗਾ ਲਿਆ ਗੈਸ, ਗੈਸ ਚਲਾ ਲਿਆ ਹੀ ਆ, ਤੇ ਇਹਦੇ ਵਿੱਚ ਧਰਾਂਗੇ ਆਪਾਂ ਡੱਬੂ 'ਚ ਪਾਣੀ। ਜਦੋਂ ਆਪਣਾ ਮਤਲਬ ਕਿ ਥੋੜਾ ਜਿਹਾ ਪਾਣੀ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਵਾਲੇ ਮਟਰ। ਮਟਰ ਪਾ ਕੇ ਇਹਨੂੰ ਉਬਾਲੀ ਨਹੀਂ ਦਵਾਣੀ ਹੈਗੀ, ਤੇ ਥੋੜਾ ਜਿਹਾ ਪਾਵਾਂਗੇ ਨਮਕ। ਤੇ ਲੋ ਜੀ, ਜੋ ਆਪਣੇ ਇਹਦੇ ਵਿੱਚੋਂ ਖਰਾਬ ਹੋਏ ਮਟਰ ਸੀ, ਹਨਾ, ਸੁੰਡੀ ਵਗੈਰਾ ਵਾਲੇ ਮਟਰ ਸੀ, ਉਹ ਆਪਾਂ ਨੇ ਕੱਢ ਦਿੱਤੇ ਨੇ। ਕਾਲੇ ਮਟਰ ਇੱਕ ਪਾਸੇ ਕੱਢ ਦਿੱਤੇ ਨੇ ਖਰਾਬ ਹੋਏ ਹੋਏ। ਤੇ ਇੱਧਰ ਆਪਣਾ ਪਾਣੀ ਵੀ ਬਸ ਥੋੜਾ ਟਾਈਮ ਹੋਰ ਲੱਗੂ, ਜਦੋਂ ਥੋੜਾ ਜਿਹਾ ਜ਼ਿਆਦਾ ਗਰਮ ਹੋ ਗਿਆ ਨਾ ਤਾਂ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਤੇ ਪਾਣੀ ਆਪਣਾ ਹੋ ਗਿਆ ਜੀ ਗਰਮ, ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ। ਜੋ ਆਪਣੇ ਪੱਕੇ ਹੋਏ ਮਟਰ ਨੇ ਹਨਾ, ਇਹ ਥੋੜੇ ਜਿਹੇ ਮਤਲਬ ਕਿ ਵਧੀਆ ਨਰਮ ਜਿਹੇ ਹੋ ਜਾਣਗੇ ਤੇ ਖਾਣ 'ਚ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ। ਚਲੋ ਜੀ, ਇਹਦੇ ਵਿੱਚ ਪਾ ਦਿੰਦੇ ਆਪਾਂ ਹੁਣ ਮਟਰ। ਸੁੱਕੇ ਹੋਏ ਮਟਰ ਨੇ, ਜਿਵੇਂ ਆ ਇਦਾਂ ਦੇ ਸੁੱਕੇ ਹੋਏ ਮਟਰ ਨੇ, ਇਹ ਵੀ ਸਾਰੇ ਪੂਰੇ ਵਧੀਆ ਹੋ ਜਾਣਗੇ। ਲੋ ਜੀ, ਆਪਾਂ ਪਾ ਦਿੱਤੇ ਨੇ ਇਹਦੇ ਵਿੱਚ ਮਟਰ, ਤੇ ਹੁਣ ਇਹਨੂੰ ਉਬਾਲੀ ਨਹੀਂ ਦਵਾਣੀ ਹੈਗੀ, ਤੇ ਆਪਾਂ ਦੋ ਮਿੰਟ ਵਾਸਤੇ ਗੈਸ ਨੂੰ ਇਦਾਂ ਹੀ ਚਲਾ ਕੇ ਰੱਖਣਾ। ਤੇ ਲੋ ਜੀ, ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ, ਤੇ ਇਹਨੂੰ ਨਾ ਪਲੇਟ ਨਾਲ ਢੱਕ ਦਿੰਨੇ ਆ ਤਾਂ ਜੋ ਆਪਣੇ ਮਟਰ ਨੇ ਭਾਫ ਨਾਲ ਥੋੜੇ ਜਿਹੇ ਨਰਮ ਹੋ ਜਾਣਗੇ, ਤੇ ਕੱਢਣ ਨੂੰ ਵੀ ਸਿਰਫ ਦੋ ਮਿੰਟ ਹੀ ਲੱਗਣਗੇ, ਦੋ ਮਿੰਟ ਸਿਰਫ ਲੱਗਣਗੇ ਮਟਰ ਕੱਢਣ ਨੂੰ। ਤੇ ਇੰਨਾ ਆਪਾਂ ਚੀਰਦੇ ਹਾਂ ਗਾਜਰਾਂ। ਜੀ ਆਪਣੇ ਜੋ ਮਟਰ ਦੋ ਮਿੰਟ ਆਪਾਂ ਨੇ ਬੰਦ ਕਰਕੇ ਰੱਖ ਦਿੱਤੇ ਸੀ ਹਨਾ, ਢੱਕ ਕੇ ਰੱਖ ਦਿੱਤੇ ਸੀ, ਗੈਸ ਬੰਦ ਕਰ ਦਿੱਤਾ ਸੀ, ਤੇ ਮਟਰ ਦੇਖੋ ਆਪਣੇ ਇਦਾਂ ਦੇ ਹੋ ਗਏ ਨੇ। ਤੇ ਹੁਣ ਇਹਨੂੰ ਆਪਾਂ ਕੱਢ ਲੈਂਦੇ ਆ। ਲਓ ਜੀ, ਆਪਾਂ ਨੇ ਸਾਰੇ ਮਟਰ ਕੱਢ ਲਏ ਨੇ ਬਾਹਰੇ ਹਨਾ ਪਾਣੀ ਦੇ ਵਿੱਚੋਂ, ਤੇ ਹੁਣ ਇਹਨੂੰ ਆਪਾਂ ਦੇਖੋ ਫਟਾਫਟ ਛਿੱਲੇ ਜਾਣਗੇ ਇਹ, ਕੋਈ ਇਹਨੂੰ ਟਾਈਮ ਨਹੀਂ ਲੱਗਣਾ ਹੈਗਾ ਹਨਾ। ਜਿਹੜੇ ਆਪਣੇ ਮਤਲਬ ਕਿ ਦੂਜੇ ਮਟਰ ਹੁੰਦੇ ਨੇ ਕੱਚੇ, ਆਪਾਂ ਪਾਣੀ ਦੇ ਵਿੱਚ ਨਹੀਂ ਮਤਲਬ ਕਿ ਇਦਾਂ ਹੀ ਬੜਾ ਟਾਈਮ ਲੱਗ ਜਾਂਦਾ ਉਹਨਾਂ ਨੂੰ ਕੱਢਣ ਨੂੰ ਮਟਰਾਂ ਨੂੰ, ਤੇ ਇਹ ਆਪਣੇ ਬਹੁਤ ਛੇਤੀ ਨਿਕਲਦੇ ਨੇ। ਤੇ ਜਿਹੜੇ ਖਰਾਬ ਮਤਲਬ ਕਿ ਪੱਕੇ ਹੋਏ ਮਟਰ ਹੁੰਦੇ ਨੇ, ਉਹ ਵੀ ਪੂਰੇ ਵਧੀਆ ਹੋ ਜਾਂਦੇ ਨੇ। ਆ ਦੇਖੋ, ਪੂਰੇ ਵਧੀਆ ਨੇ ਜਿਹੜੇ ਪੱਕੇ ਹੋਏ ਮਟਰ ਨੇ।
ਤੇ ਫਟਾਫਟ ਨਿਕਲ ਜਾਂਦੇ ਨੇ। ਜੇ ਤੁਸੀਂ ਤੁਹਾਨੂੰ ਮਟਰ ਥੋੜੇ ਜਿਹੇ ਗਰਮ ਲੱਗਦੇ ਨੇ ਤਾਂ ਤੁਸੀਂ ਇਹਨੂੰ ਚਮਚੇ ਦੀ ਸਹਾਇਤਾ ਨਾਲ ਵੀ ਕੱਢ ਸਕਦੇ ਹੋ। ਚਮਚਾ ਫੜਾਈ ਪੁੱਤ, ਨਾਲ ਮਟਰ ਕੱਢਦੇ ਆ ਇਦਾਂ ਕਰਕੇ, ਇੱਕ ਵਾਰ ਦੇ ਵਿੱਚ ਨਾਲ ਹੀ ਨਿਕਲ ਜਾਂਦੇ ਨੇ ਮਟਰ ਸਾਰੇ। ਕੋਈ ਟਾਈਮ ਨਹੀਂ ਲੱਗਦਾ ਹੈਗਾ, ਕੋਈ ਕੁਛ ਨਹੀਂ, ਬਸ ਆਪਾਂ ਨੂੰ ਕੱਢਣ ਦੀ ਘੋਲ ਹੋ ਜਾਂਦੀ ਹੈ। ਇਦਾਂ ਰੱਖਣਾ ਮਟਰ ਤੇ ਚਮਚੇ ਦੀ ਸਹਾਇਤਾ ਨਾਲ ਆਪਾਂ ਨੇ ਹੌਲੀ ਹੌਲੀ ਐ ਇਦਾਂ ਕਰਕੇ, ਲੋ ਜੀ ਆਪਣੇ ਮਟਰ ਦੇਖੋ ਨਾਲੇ ਜਲਦੀ ਨਿਕਲ ਜਾਂਦੇ ਨੇ, ਨਾਲੇ ਕੋਈ ਟਾਈਮ ਨਹੀਂ ਲੱਗਦਾ। ਦੇਖੋ ਦੇਖੋ ਜੀ, ਲਓ ਜੀ, ਇਹ ਸੀ ਆਪਣੀ ਮਟਰ ਕੱਢਣ ਦੀ ਨਿਊ ਤਰੀਕਾ। ਤੇ ਜੇਕਰ ਤੁਹਾਨੂੰ ਤਰੀਕਾ ਵਧੀਆ ਲੱਗਿਆ ਹੋਊਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਅੱਜ ਦੀ ਵੀਡੀਓ ਸੀ ਆਪਣੀ ਜੀ ਇੱਥੇ ਤੱਕ, ਤੇ ਮੈਂ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤੇ ਮਟਰ ਕੱਢਣ ਦਾ ਤਰੀਕਾ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਚਲੋ ਜੀ, ਮਿਲਦੇ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।